ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੂੰ ਬਾਅਦ ਵਿੱਚ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਪ੍ਰਧਾਨ ਵਜੋਂ ਨਿਵਾਜਿਆ ਗਿਆ, ਉਹ ਯੋਧਾ, ਉਹ ਸੂਰਮਾ ਜਿਹਨੇ ਘੱਟੋ ਘੱਟ ਵੀ ਜੇ ਗੱਲ ਕਰੀਏ ਛੇ ਮਹੀਨੇ ਦੇ ਸਮੇਂ ਦੇ ਵਿਚਕਾਰ ਚਾਰ ਹਜ਼ਾਰ ਬਿਆਲੀ ਸੌ ਦੇ ਕਰੀਬ ਮੁੰਡਿਆਂ ਨੂੰ ਅੰਮ੍ਰਿਤ ਛਕਾਇਆ, ਗੁਰੂ ਦੇ ਲੜ ਲਾਇਆ।
ਸਰਕਾਰਾਂ ਨੂੰ ਇਹ ਚੀਜ਼ ਨਹੀਂ ਪਸੰਦ ਆਉਂਦੀ, ਇਹ ਚੀਜ਼ ਉਹਨਾਂ ਨੂੰ ਹਜਮ ਨਹੀਂ ਆਉਂਦੀ ਵੀ ਜਿਹੜੇ punjab ਦੇ ਲੋਕ ਨੇ ਉਹ ਜਾਗਰੂਕ ਹੋ ਜਾਣ। ਆਪਾਲ ਸਿੰਘ ਉਹ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੀ ਜੋ ਵਾਗਡੋਰ ਸਨ, ਤੇ ਉਸ ਤੋਂ ਬਾਅਦ ਮੈਂ ਸਮਝਦਾ ਜੋ punjab ਦੇ ਖਾਸ ਕਰ ਲੀਡਰ ਨੇ, ਚਾਹੇ ਕਾਂਗਰਸੀ ਹੋਣ, ਚਾਹੇ ਆ ਬਾਦਲ ਦਲੀਏ ਹੋਣ ਜਿਹੜੇ ਅੱਜ ਤੱਕ ਆਪਦੇ ਆਪ ਨੂੰ ਅਕਾਲੀ ਕਹਾਉਂਦੇ ਨੇ, ਚਾਹੇ ਆਮ ਆਦਮੀ ਪਾਰਟੀ ਵਾਲੇ ਯਮੁਨਾ ਤੋਂ ਪਾਰ ਵਾਲਿਆਂ ਦੇ ਸੇਵਕ ਹੋਣ, ਇਹਨਾਂ ਨੂੰ ਬੜਾ ਜ਼ਿਆਦਾ ਇਹਨਾਂ ਦੇ ਲੱਤਾਂ ਕੰਬਣ ਲੱਗ ਪਈਆਂ ਵੀ ਜੋ ਸਾਡਾ ਪੋਲੀਟੀਕਲ ਸਟੇਜ ਹੈ ਉਹ ਕਿਤੇ ਸਾਡੇ ਵੋਟਾਂ ਲੈਣ ਲਈ ਪਾਏ ਫਸਾਏ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਜੇ ਇਹੋ ਜਿਹਾ ਕਿਸਾਨੀ ਅੰਦੋਲਨ ਤੋਂ ਬਾਅਦ ਮਾਹੌਲ ਬਣ ਚੁੱਕਿਆ ਹੈ ਵੀ ਪੱਗ ਨੂੰ ਵੋਟ ਪੈਣੀ ਹੈ, ਪੱਗ ਨੂੰ ਯੂਥ ਲਾਈਕ ਕਰਦਾ ਹੈ, ਲਾਈਕ ਨਹੀਂ ਕਰਦਾ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਜਿਹੜੀ ਹਵਾ ਦਾ ਰੁੱਖ ਬਦਲ ਗਿਆ, ਇਹਨਾਂ ਨੇ ਪੱਗਾਂ ਲਾਹ ਦਿੱਤੀਆਂ।
ਖਾਲਸਾ ਹਮੇਸ਼ਾ ਮੰਗਦਾ ਆਇਆ, ਕਦੇ ਪਿੱਠ ਤੇ ਵਾਰ ਨਹੀਂ ਕਰਦਾ। ਔਰ ਜੇ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਇੱਥੇ ਵੀ ਸਰਬੱਤ ਦਾ ਭਲੇ ਲਈ ਗੱਲ ਚੱਲ ਰਹੀ ਸੀ। ਜੇ ਗੱਲ ਕਰੀਏ ਹੋਰਾਂ ਕਮਿਊਨਿਟੀ ਦੇ ਮੁੰਡੇ ਵੀ ਸਾਡੇ ਨਾਲ ਜੁੜ ਰਹੇ ਸੀ, ਬਾਣੀ ਤੇ ਬਾਣੇ ਧਾਰਨੀ ਹੋ ਰਹੇ ਸੀਗੇ, ਅੰਮ੍ਰਿਤ ਛਕ ਰਹੇ ਸੀਗੇ। ਘੱਟੋ ਘੱਟ ਜੇ ਗੱਲ ਕਰੀਏ ਉਹਨਾਂ ਦੇ ਮਾਂ ਪਿਓ ਦੇ ਚਿਹਰੇ ਤੇ ਖੁਸ਼ੀ ਆ ਗਈ ਸੀ ਕਿ ਸਾਡਾ ਬੱਚਾ ਗਲਤ ਸੰਗਤ ਨਾਲ ਪੈਣਾ ਚੰਗੀ ਸੰਗਤ 'ਚ ਪੈ ਰਿਹਾ। ਉਹਨਾਂ ਦੇ ਚਿਹਰੇ ਤੇ ਖੁਸ਼ੀ ਸੀ, ਪਰ ਕਿਆ ਕੀ ਗੱਲ ਕਿ ਉਹ ਖੁਸ਼ੀ ਇਹਨਾਂ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਈ?
ਬਿਲਕੁਲ ਸਹੀ ਗੱਲ ਹੈ ਜੀ। ਮੈਂ ਤੁਹਾਨੂੰ ਨਾਮ ਦੱਸ ਕੇ ਕੋਈ ਉਦਾਹਰਨ ਦੇ ਸਕਦਾ। ਇੱਕ ਸਿੰਘਾਂ ਵਾਲਾ ਪਿੰਡ ਆ ਆਪਣੇ ਇੱਥੇ ਮੋਗੇ ਜ਼ਿਲ੍ਹੇ ਦੇ ਵਿੱਚ, ਉੱਥੋਂ ਦਾ ਇੱਕ ਨੌਜਵਾਨ ਹੈ ਸ਼ਿਵ ਕੁਮਾਰ, ਉਸਨੇ ਅੰਮ੍ਰਿਤ ਛਕਿਆ, ਉਸ ਤੋਂ ਬਾਅਦ ਵਿੱਚ ਉਹ ਅਜੇਪਾਲ ਸਿੰਘ ਖਾਲਸਾ ਸਜਿਆ। ਤੁਸੀਂ ਲਾ ਲਓ ਜਿੱਦਣ ਅਜਨਾਲਾ ਕਾਂਡ ਹੋਇਆ, ਜੋ ਤੇਈ ਫਰਵਰੀ ਦਾ ਦਿਨ ਸੀ, ਉਸ ਉਸ ਦਿਨ ਜੋ ਉਸਦੇ ਜੋ ਫਾਦਰ ਹੈ, ਉਸਦੇ ਫਾਦਰ ਅਸ਼ਵਨੀ ਕੁਮਾਰ ਨੇ ਇੱਕ ਲੈਟਰ ਵੀ ਬਾਅਦ ਵਿੱਚ ਲਿਖੀ ਐਸਐਸਪੀ ਨੂੰ ਕਿ ਮੇਰਾ ਮੁੰਡਾ ਨਿਰਦੋਸ਼ ਹੈ। ਉਸ ਲੈਟਰ ਵਿੱਚ ਉਹਨਾਂ ਨੇ ਕੀ ਲਿਖਿਆ ਵੀ ਜੋ ਸਬ ਇੰਸਪੈਕਟਰ ਅਮਨਦੀਪ ਸਿੰਘ ਹੈ, ਜਿਹੜੇ ਇੱਕ ਥ- ਥਾਣੇ ਦਾ ਜੋ ਸਿੰਘਾਂ ਵਾਲਾ ਤਹਿਸੀਲ ਚ ਪੈਂਦਾ ਹੈ, ਜ਼ਿਲ੍ਹਾ ਮੋਗਾ, ਉਹ ਤੇਈ ਫਰਵਰੀ ਨੂੰ ਸਾਡੇ ਘਰੇ ਆਉਂਦਾ ਤੇ ਮੇਰੇ ਨੌਜਵਾਨ ਨੂੰ ਘਰੇ ਆਪਣੇ ਘਰ ਉਹ ਕਰਦਾ ਹੈ, ਨਜ਼ਰਬੰਦ ਕਰਦਾ। ਅਜੇਪਾਲ ਸ਼ਰਮਾ, ਅਜੇਪਾਲ ਸਿੰਘ ਜੋ ਇੱਕ ਵੀਡੀਓ ਵੀ ਅਪਲੋਡ ਕਰਦਾ ਹੈ ਨੈਟ ਦੇ ਉੱਪਰ ਵੀ ਮੈਨੂੰ ਅੱਜ ਘਰੇ ਨਜ਼ਰਬੰਦ ਕੀਤਾ ਗਿਆ ਹੈ, ਇੱਥੇ ਪੁਲਿਸ ਖਲੋਤੀ ਆਸੇ ਪਾਸੇ। ਉਸ ਦੀ ਜੋ ਕਾਲ ਲੋਕੇਸ਼ਨ ਹੈ ਉਹਦੇ ਘਰ ਦੀ ਹੈ। ਪਰ ਅੱਜ ਸਰਦਾਰ ਸਾਹਿਬ ਮੈਂ ਤੁਹਾਨੂੰ ਦੱਸ ਕੇ ਬੜਾ ਦੁੱਖ ਹੋ ਰਿਹਾ ਹੈ ਵੀ ਉਹਨੂੰ ਨੌ ਮਹੀਨੇ ਹੋ ਚੱਲੇ ਨੇ ਜੇਲ੍ਹ ਦੇ ਵਿੱਚ, ਉਹਦੀ ਸੁਣਵਾਈ ਨਹੀਂ।
ਤਾਂ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਅੱਜ democracy ਦਾ ਅੰਤ?
ਕੋਈ ਕੋਈ democracy, ਤੁਸੀਂ ਲਾ ਲਓ, ਤੁਸੀਂ ਇੱਕ ਪੱਤਰਕਾਰ ਹੋ, ਅੱਜ ਉਹੀ ਲੀਡਰ ਨੇ, ਉਹੀ ਕਾਂਗਰਸੀ ਹੈ, ਉਹੀ ਕਾਂਗਰਸ ਦਾ ਪ੍ਰਧਾਨ ਹੈ ਜਿਹੜਾ ਪਹਿਲਾਂ ਆਂਦਾ ਸੀ, ਉਹੀ ਅਕਾਲੀ ਬਾਦਲਾਂ ਦਾ ਪ੍ਰਧਾਨ ਹੈ ਜਿਹੜਾ ਪਹਿਲਾਂ ਆਂਦਾ ਸੀ ਅਸੀਂ ਵਾਰਿਸ ਹਾਂ punjab ਦੇ। ਇਹ ਨਹੀਂ ਹੈਗੇ। ਕਾਂਗਰਸ ਦਾ ਉਹੀ ਪ੍ਰਧਾਨ ਹੈ ਜਿਹੜਾ ਆਂਦਾ ਸੰਸਥਾ ਨਹੀਂ ਇਹੋ ਜੀ ਜਿਹਨੂੰ ਅਸੀਂ ਕਹਿ ਸਕੀਏ ਸਕੀਏ ਵੀ ਇਸ ਸਮੇਂ ਸਾਡੇ ਨਾਲ ਵਾਰਿਸ ਪੰਜਾਬ ਦੇ ਜਥੇਬੰਦੀ ਨਾਲ ਖਲੋਤੀ ਹੋਵੇ।